ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਅੱਠ ਮੱਝਾਂ ਤੁਹਾਨੂੰ ਦਿਖਾਉਣੀਆਂ ਵਾ, ਜਿਨ੍ਹਾਂ ਵਿੱਚੋਂ ਕੋਈ ਸਜਰ ਆ, ਕੋਈ ਤੋਕੜ ਗੱਭਣ ਆ ਤੇ ਕੋਈ ਅਜੇ ਗੱਭਣ ਆ। ਤੇ ਜਿਹੜੀਆਂ ਸੂਈਆਂ ਵਾ ਉਹਨਾਂ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਖੜੋ ਤੇ ਗੱਭਣ ਆਪਣੀਆਂ ਪਾਸ ਕਰਕੇ ਖੜੋ ਜੀ। ਤੇ ਜਿਹੜਾ ਕੋਈ ਵੀ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਚਵਾਈ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ ਵਧੀਆ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ,
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਨੱਬੇ ਪੰਜ ਅਠਾਹਠ ਸਤਾਈ ਸੱਤ ਬਵੰਜਾ।
ਠੀਕ ਆ। ਮੱਝਾਂ ਤੁਸੀਂ ਕਹਿੰਦੇ ਅੱਠ ਆ ਤੇ ਪਰ ਇੱਥੇ ਤੇ ਛੇ ਹੀ ਜੇ।
ਦੋ ਆਉਂਦੀਆਂ ਜੀ, ਆਉਂਦੀਆਂ ਨੇ।
ਅੱਛਾ, ਦੋ ਆਉਂਦੀਆਂ, ਉਹ ਵੀ ਆ ਹੀ ਚੱਲੀਆਂ ਨਾ, ਵੀਡੀਓ ਬਣਦੇ ਬਣਦੇ ਆ ਜਾਣੀਆਂ।
ਹਾਂ, ਜਿਹੜੀਆਂ ਦੋ ਤੋਕੜਾਂ ਗੱਭਣਾਂ ਝੋਟੀਆਂ ਬਹੁਤ ਚੰਗੀਆਂ।
ਅੱਛਾ, ਉਹ ਦੋਵੇਂ ਤੋਕੜਾ ਗੱਭਣਾਂ ਹੀ ਆਉਂਦੀਆਂ ਵਾ।
ਤੋਕੜਾਂ ਗੱਭਣਾਂ, ਹਾਂਜੀ।
ਠੀਕ ਹੈ, ਤੋਕੜਾ ਗੱਭਣਾਂ ਦਾ ਜੋੜਾ ਆਉਣ ਹੀ ਦਿਆ ਵਾ। ਤੇ ਚਲੋ ਫਿਰ ਸ਼ੁਰੂਆਤ ਜਿਹੜੀ ਹੈ ਪਹਿਲੇ ਨੰਬਰ ਵਾਲੀ ਮੱਝ ਤਾਜੀ ਸੂਈ ਹੈ ਹਨਾ?
ਇਹ ਰਾਤ ਹੀ ਸੂਈ ਜੇ।
ਅੱਜ ਹੀ ਸੂਈ ਹੈ ਜੇ, ਪੁੜੇ ਵੀ ਇਹਦੇ ਉਤਰਾਂ ਹੀ।
ਆਹ ਬੱਚਾ ਹੈ। ਬਾਕੀ ਬਹੁਤ ਮੈਂ ਕੰਮ ਦੀ ਬਹੁਤ ਪਤਾ। ਆਹ ਵੇਖੋ, ਇਹਦੇ ਚਵਾ ਲੱਗਾ ਮੈਂ ਜਿੱਦਾਂ ਮੋਟਰ ਹੀ ਲੱਗੀ ਹੁੰਦੀ। ਵੇਖੋ, ਬਹੁਤ ਚਵਾ ਸਾਫ ਨਿਕਲਿਆ ਮੈਂ ਦਾ।
ਠੀਕ ਹੈ, ਮੋਟੀ ਧਾਰ ਆ ਜਿਹੜੀ।
ਵੇਖੋ
ਠੀਕ ਜੀ। ਤੇ ਬੱਚਾ ਕੀ ਆ ਗਿਆ ਜੀ ਇਹਦੇ ਮਗਰ?
ਕਟਾ।
ਆਹ ਕੱਟਾ ਜੀ ਇਹਦੇ ਮਗਰ। ਤੇ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਵੀਰ ਜੀ ਪੰਦਰਾਂ ਪਲੱਸ ਵਾਲੀ ਜੀ।
ਅੱਛਾ, ਪੰਦਰਾਂ ਲੀਟਰ ਦੇ ਕਰੀਬ ਦੁੱਧ ਜਿਹੜਾ ਕਰੀ ਜਾਊਗੀ।
ਹਾਂਜੀ, ਚਵਾਊ ਗਿਆ ਕਾ ਤੀਜੇ ਸੂਏ ਮੈਂ ਸੂਈ, ਬਹੁਤ ਬਰੀਡ ਵਾਲੀ ਉੱਧਰ ਦੀ ਮੈਂ ਆ
ਖੋਲੋ ਹਾਂ ਫਿਰ ਤੋਰੀਏ।
ਲੱਗਾ।
ਬਾਕੀ ਅਜੇ ਅੱਜ ਹੀ ਸੂਈ ਆ, ਅਜੇ ਇੱਕੋ ਹੀ ਚਵਾਈ ਹੋਈ ਆ ਇਹਦੀ। ਉਸ ਤਰ੍ਹਾਂ ਪਿੱਠ ਪੁੜੇ ਤੋਂ ਚੰਗੀ ਆ। ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਮੁੱਲ ਫਿਰ?
ਮੁੱਲ ਇਹਦਾ ਵੀਰ ਜੀ ਨੱਬੇ ਹਜ਼ਾਰ।
ਨੱਬੇ ਹਜ਼ਾਰ ਆ।
ਹਾਂਜੀ, ਪਚਾਸੀ ਹਜ਼ਾਰ ਦੀ।
ਤੇ ਕਿੰਨੇ ਦੀ ਜੈਸ ਨੋ ਕਰਨੀ ਆ? ਪਚਾਸੀ ਹਜ਼ਾਰ ਦੀ।
ਹਾਂਜੀ,
ਬਾਕੀ ਮੌਕੇ ਤੇ ਕਰ ਦੋਗੇ ਮਾਨਤਾਨ?
ਬਿਆਸੀ ਹਜ਼ਾਰ ਦੀ ਵੀਰ ਜੀ ਆਣਾ ਮੈਂ ਦਵਾਂ।
ਅੱਛਾ, ਬਿਆਸੀ ਹਜ਼ਾਰ ਦੀ।
ਹਾਂਜੀ, ਮੈਂ ਦੁੱਧ ਚੌਦਾਂ ਦੇ ਪੰਦਰਾਂ ਦੇ ਦੇ ਨਹੀਂ ਦੁੱਧ ਵਾਲੀ ਹੈ।
ਠੀਕ ਹੈ,
ਵੇਖੋ ਨਾੜ ਕਿਦਾਂ ਦੀ ਲੱਗੀ ਆ, ਪੈਪ ਹੀ ਲੱਗੀ ਆ ਮੇਰੇ।
ਠੀਕ ਹੈ। ਤੇ ਹੁਣ ਆ ਬੂਰੀ ਆ, ਹਾਂ ਦੇਖ ਸਕਦੇ,
ਇਹ ਵੀ ਰਾਤ ਸੂਈ ਪੂਰੀ। ਇਹਦੇ ਮਗਰ ਵੀ ਕਟਾ ਜੇ।
ਇਹਦੇ ਮਗਰ ਵੀ ਕੱਟਾ, ਥੱਲੇ ਉਹ ਚੰਗੀ ਬਣੀ ਹੈ ਇਹ ਵੀ।
ਬੜੀ ਚਵਾਈ ਇਹਦੀ।
ਆਹ ਕੱਟਾ ਤਾਜ਼ਾ ਹੀ ਕੱਟਾ ਵਾ, ਅੱਜ ਹੀ ਸੂਈ ਹੈ ਇਹ ਵੀ, ਬਿਲਕੁਲ ਤਾਜ਼ੇ ਨਾੜੂ ਜਿਹੜੇ ਗਿੱਲੇ ਹੀ ਆ ਨਾਲ ਅਜੇ, ਆਹ ਦੇਖ ਸਕਦੇ।
ਹੈਲੋ, ਹਾਂਜੀ ਹਾਂਜੀ, ਨਹੀਂ ਚੋਇਆ ਜਾਂਦਾ ਘਰ।
ਤੇ ਆਹ ਥਣ ਵੀ ਇਹਦੇ ਇੱਕ ਵਾਰੀ ਦੇਖ ਸਕਦੇ ਆਪਾਂ ਲਾਗੇ ਤੋਂ।
ਹੈਲੋ, ਦੁੱਧ ਵੀਰ ਜੀ ਬਾਰਾਂ ਕਿਲੋ ਦਊਗੀ ਝੋਟੀ।
ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ ਇਹ? ਅੱਛਾ, ਬਾਰਾਂ ਕੁ ਲੀਟਰ ਦੇ ਕਰੀਬ ਦੁੱਧ ਇਹ ਵੀ ਦਈ ਜਾਊਗੀ।
ਹਾਂਜੀ, ਥਾਂ ਥਾਂ ਬਹੁਤ ਚੰਗਾ। ਹਾਂਜੀ,
ਠੀਕ ਆ। ਤੇ ਤੋਰ ਦੋ ਹਾਂ ਫਿਰ ਇਹਨੂੰ ਵੀ। ਸੂਆ ਕਿੰਨਵਾਂ ਸੂਈ ਜੇ ਉਤਰਾ?
ਇਹ ਦੂਜਾ ਸੂਆ ਝੋਟੀ ਸੂਈ।
ਇਹ ਦੂਸਰਾ ਸੂਆ ਸੂਈ ਆ।
ਵੇਖੋ ਸਿੰਗੀ ਕਿਦਾਂ ਲੱਗੀ।
ਬਾਕੀ ਉਹ ਤੋਕੜਾ ਗੱਭਣਾਂ ਦਾ ਜੋੜਾ ਵੀ ਆ ਗਿਆ ਵਾ।
ਫਿਰ ਤਿੰਨ ਚਾਰ ਕਿਲੋ ਬੋਲਾ ਚੋਇਆ ਥੱਲੇ ਬੰਨ
ਆਹ ਮੱਝਾਂ ਆ ਗਈਆਂ ਵਾ, ਤੋਕੜਾਂ ਗੱਭਣਾਂ ਵਾ ਦੋਵੇਂ,
ਉਹਦਾ ਰੱਸਾ ਰੁੱਸਾ ਪਾ ਲੈਂਦੇ।
ਲੈ ਜਾਓ ਜੀ। ਬਾਕੀ ਬੂਰੀ ਝੋਟੀ ਆ, ਤਾਜ਼ੀ ਸੂਈ ਆ ਤੇ ਥੱਲਿਆਂ ਵੀ ਚੰਗੀ ਬਣੀ। ਬਾਰਾਂ ਕੁ ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਕਿ ਇਹ ਚਵਾਈ ਜਾਊਗੀ। ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹਦਾ ਮੁੱਲ ਅੱਸੀ ਹਜ਼ਾਰ।
ਅੱਸੀ ਹਜ਼ਾਰ ਆ।
ਹਾਂਜੀ,
ਤੇ ਇਹ ਕਿੰਨੇ ਦੀ ਕਰਨੀ ਜੱਸ ਨੂੰ?
ਪਝੱਤਰ ਹਜ਼ਾਰ ਦੀ ਦੇ ਦਈਏ।
ਦੋ ਛੱਡ ਦਈਏ ਹੋਰ।
ਹਾਂ ਨਾ, ਸੱਤਰ ਹਜ਼ਾਰ ਦੀ ਝੋਟੀ ਦੇਵਾਂਗੇ, ਸੱਤਰ ਹਜ਼ਾਰ ਦੀ ਦੇਵਾਂਗੇ।
ਅੱਛਾ, ਸੱਤਰ ਹਜ਼ਾਰ ਦੀ, ਠੀਕ ਹੈ ਜੀ। ਪੁੜੇ ਇਹਦੇ ਵੀ ਦੇਖ ਸਕਦੇ ਜੇ, ਉਤਰਾ ਹੀ ਆ।
ਇਹ ਰਾਹ ਦੀ ਸੂਈ ਹੈ ਵੀ। ਆਹ ਖੋਲ ਭਰ ਲਈ।
ਤੇ ਬਾਕੀ ਚਲੋ ਕੋਈ ਫੋਨ ਲਾਊਗਾ ਤੇ ਛੋਟ ਛਾੜ ਮੌਕੇ ਤੇ ਹੋ ਜਾਊਗੀ ਹਨਾ।
ਹਾਂ, ਜਾਂ ਮਹੀਂ ਦੀ ਚਵਾਈ ਕਰਕੇ ਵਿਖਾਉਂਦੇ ਆ।
ਤੇ ਇਹਦੇ ਬਾਰੇ ਦੱਸੋ ਫਿਰ ਵੀਰ ਜੀ।
ਇਹ ਵੀਰ ਜੀ ਪਹਿਲਾਂ ਝੋਟੀ ਸੂਈ ਹੈ, ਦਸ ਹਜ਼ਾਰਾਂ ਕਿਲੋ ਦੁੱਧ ਤਿਆਰ ਹੈ ਥੱਲੇ।
ਅੱਛਾ
ਤੇ ਚੋ ਕੇ ਵਿਖਾਉਂਦੇ ਆ। ਥਣ ਇਹਦੇ ਪੰਜ ਆ, ਪੰਜਵੇਂ ਥਣ 'ਚ ਜਿਹੜਾ ਬੱਚਾ ਜੰਘਾਈ ਦੇ ਚਾਰ ਜੀ ਸਿੱਧੀਆਂ ਧਾਰਾਂ ਆਉਂਦੀਆਂ ਆ।
ਅੱਛਾ, ਚਵਾ ਇਹਦਾ ਦਿਖਾ ਦੇਣਾ ਨਾ।
ਹਾਂਜੀ, ਝੋਟੀ ਉਧਰ ਦੀ ਹਰਿਆਣਿਓਂ ਲਿਆਂਦੀ ਆ, ਵੇਖੋ ਪੂਛ ਤੱਕ ਜੈਡ ਬਲੈਕ ਆ। ਜੇ ਝੋਟੀ ਨੂੰ ਪੰਜ ਥਣ ਨਾ ਹੋਣ, ਝੋਟੀ ਡੇਢ ਲੱਖ ਦੀ ਆ।
ਅੱਛਾ ਅੱਛਾ,
ਤੇ ਉਹਦਾ ਕਿਹੜਾ ਕਿਹੜਾ ਥਣ ਦੇ ਨਾਲ ਆ, ਥਣ ਦੇ ਨਾਲ ਸਰੂ ਹੋਵੇ ਤਾਂ ਡਰ ਹੁੰਦਾ ਆ, ਉਹ ਤਾਂ ਵੱਖਰਾ ਆ।
ਹਾਂਜੀ ਹਾਂਜੀ, ਚਲੋ ਤੋਰੋ ਫਿਰ ਇਹਨਾਂ ਵੀ। ਇਹਦਾ ਬੱਚਾ ਕਿਹੜਾ ਜੀ?
ਇਹਦੇ ਬੱਚਾ ਕਟਾ ਜੇ ਨਾੜੂ ਦੇ ਬੱਚਾ ਜੇ, ਦੁੱਧ ਵੀ ਤੇਰਾਂ ਚੌਦਾਂ ਕਿਲੋ ਝੋਟੀ ਦੇ ਜਾਏਗੀ, ਨਾੜੂ ਦੇ ਬੱਚਾ ਜੇ।
ਹਾਂ, ਲੈ ਜਾਓ ਅੱਗੇ, ਉੱਥੋਂ ਬਾਹਰੋਂ ਘੁਮਾ ਲਿਆਓ ਇੱਕ ਵਾਰੀ।
ਚੱਲ ਹੁਣ ਪਾਣੀ ਮਾਰ ਮਾਰ ਕੇ ਸਾਲੇ ਕਿੱਦਾਂ ਲੇਟ ਲਿਆ।
ਇੱਥੇ ਬੰਨ, ਇੱਥੇ ਖੁੱਲੀ ਤੇ ਬੰਨ ਝੋਟੀ।
ਚਵਾ ਕਹਿੰਦੇ ਕਿ ਇਹਦਾ ਦਿਖਾ ਦਈਏ, ਇਹਦੇ ਥਣ ਪੰਜ ਆ ਤੇ ਫਿਰ ਧਾਰਾ ਮਾਰ ਕੇ ਤੁਹਾਨੂੰ ਦਿਖਾ ਦਿੰਦੇ ਆ। ਛੱਡੋ ਬੱਚਾ ਵੀਰ ਜੀ ਫਿਰ।
ਠੰਡ ਪੈ ਜਾਂਦੇ ਬੱਚਾ ਦੇ ਬਾਡੀ ਚ।
ਹਾਂ, ਦੇਖ ਸਕਦੇ ਜੀ, ਮਗਰ ਕੱਟਾ ਤੇਰਾ ਨਾੜੂ ਜਿਹੜਾ ਨਾਲ ਹੀ ਆ, ਤਾਜ਼ਾ ਹੀ ਬੱਚਾ ਵਾ।
ਲੈ।
ਪਸਮ ਗਈ ਜੀ ਵੀਰ ਜੀ?
ਹਾਂਜੀ ਹਾਂਜੀ, ਪਸੰਦ ਜੀ ਲੱਗੇ ਬੰਨ ਮਗਰ ਵੇਖੋ ਕੱਲੇ ਕੱਢ ਦੀ ਝੋਟੀ,
ਚਲੋ ਬੰਨੋ ਫਿਰ। ਤੇ ਬਾਕੀ ਪਿੱਛੇ ਵੀ ਹਵਾਨੇ ਦਾ ਦੇਖ ਸਕਦੇ ਹੈ, ਉਤਰਾ ਫਿਕਸ ਜੇ ਹਵਾਨੇ ਦੀ ਆ। ਦਿਖਾਓ ਵੀਰ ਜੀ ਚਵਾ ਫਿਰ ਇਹਦਾ।
ਉਹ ਸਾਫ ਸੁਥਰਾ।
ਉਹ ਥਣ ਇੱਕ ਸੈਂਟਰ 'ਚ ਲੱਗਾ ਵੱਖਰਾ।
ਆਹ ਵੇਖੋ ਸੈਂਟਰ 'ਚ ਕੋਈ ਉਹਦੀ ਟੇਢੀ ਥੋੜਾ ਧਾਰ ਆ, ਉਹ ਤੇ ਜਿੱਦਾਂ ਮਰਜ਼ੀ ਪਾਏ। ਆਹ ਵੇਖੋ ਸਿੱਧੀਆਂ ਧਾਰਾਂ, ਉਹ ਬੱਚਾ ਛੱਡ ਛੱਡਦੇ ਸਗੋਂ ਚੌਹਾਂ 'ਚ ਚੋਨੇ ਦੁੱਧ।
ਆਹ ਦੇਖ ਸਕਦੇ ਪਰਲੇ ਪਾਸੇ। ਅੱਛਾ,
ਆਹ ਵੇਖੋ ਉਹ ਪੂਰਾ ਬੱਚਾ ਛੱਡੀਦਾ ਉਹਦੇ ਲਈ। ਵੇਖੋ ਚਵਾਈ
ਆਹ ਅਗਲੇ ਅਗਲੇ ਥਣਾਂ ਦਾ ਚਵਾ।
ਲੈ ਤਾਂ ਗਾੜ ਹੀ ਬੜੀ ਝੋਟੀ ਦੀ ਹੈ।
ਠੀਕ ਹੈ।
ਇੱਕ ਉਹ ਲੈ ਗਿਆ ਸਿਆਲੀ ਦੁੱਧ ਚੌਦਾਂ ਪੰਦਰਾਂ ਕਿਲੋ ਹਰਕਾ ਝੋਟੀ ਚਵਾ ਜੂਗੀ। ਦੋਨੋਂ ਜ਼ਿਆਦਾ ਨਾ ਪਾਣੀ ਮਾਰਦੇ, ਉਧਰ ਵੇਖੀ।
ਬਾਕੀ ਗਾੜ ਵੀ ਚੰਗੀ ਹੈ ਇਹਦੀ ਉਸ ਤਰ੍ਹਾਂ।
ਬਹੁਤ ਗਾੜੇ ਦੀ ਦੋ ਡੰਗ ਚੋ ਕੇ ਝੋਟੀ ਦਵਾਂਗੇ ਵਿੱਚ ਦਸ ਕਿਲੋ ਠੰਡਾ ਕਰਕੇ ਦੁੱਧ ਹੋਊਗਾ, ਬੱਚੇ ਦਾ ਬਾਕੀ ਗਿਆਰਾਂ ਕਿਲੋ ਹੀ ਹੋਊਗਾ।
ਠੀਕ ਹੈ।
ਪਿਓਰ ਉਧਰੋਂ ਝੋਟੀ ਆਈ, ਦੰਦਾਂ 'ਚ ਕੱਟੀ ਹੋਣੀ ਪਹਿਲਾਂ ਆ। ਇੱਕੋ ਇੱਕੋ ਜਿਹਾ ਦੁੱਧ ਅਗਲੇ ਗਾੜ ਦਾ, ਪਿਛਿਆਂ 'ਚ ਬੜੀ ਚੋਈ।
ਪਿਛਲੇ ਦਿਨ ਸਭ ਦਿਖਾ ਦਿਓ ਜੋ। ਇਹ ਆ ਵੀ ਤੁਹਾਨੂੰ ਚਵਾ ਦਿਖਾਉਂਦੇ ਆ ਵੀ ਕਿੱਦਾਂ ਚਵਾਈ ਕਿੱਦਾਂ ਵਾ, ਜਿਹੜਾ ਵਾ ਥਣ ਇੱਕ ਵੱਖਰਾ ਲੱਗਾ ਵਾ ਵਿੱਚ, ਤਾਂ ਕਰਕੇ ਦਏ ਤੁਹਾਨੂੰ ਦਿਖਾਉਣ।
ਉਹ ਤੇ ਬੱਚੇ ਨੂੰ ਛੱਡ ਦਿੱਤਾ ਤਾਂ ਦੁਖੀ ਕੋਈ ਨਹੀਂ, ਉਹ ਕਿਹੜਾ ਜ਼ਿਆਦਾ ਹੋਵੇ ਨਾ ਥਣ ਦੇ ਨਾਲ ਲੱਗਾ ਕੋਈ ਹੱਥ ਭਿੰਦਾ ਹੋਵੇ ਜਾਂ ਕੋਈ ਸਰੂ ਟੇਢੀ ਧਾਰ ਹੁੰਦੀ ਹੈ, ਉਹ ਤਾਂ ਸਿੱਧੀ ਧਾਰ ਹੁੰਦੀ ਹੈ।
ਹਾਂਜੀ ਹਾਂਜੀ।
ਉਹ ਤਾਂ ਰੱਬ ਵੱਲੋਂ ਆ ਵੇਖੋ ਬਿਲਕੁਲ ਸਿੱਧੀ ਧਾਰ ਹੁੰਦੀ ਤੇ ਬੱਚੇ ਨੂੰ ਛੱਡ ਜਾਂਦੇ ਆ। ਵੇਖੋ ਸਗੋਂ ਪੰਜਾਂ ਦਾ ਵੱਧ ਆ, ਫਾਇਦਾ ਆ ਕਿ ਦੁੱਧ ਵੱਧ ਦੇਣ ਲਈ ਚੌਵਾਂ ਚ ਦੁੱਧ ਚੋਣ ਦੇ ਉਹਦਾ ਨਹੀਂ ਤੇ ਇੱਕ ਬੱਚੇ ਨੂੰ ਛੱਡਣਾ ਪੈਣਾ ਸੀ।
ਠੀਕ ਹੈ। ਹਾਂਜੀ ਹਾਂਜੀ।
ਮੈਂ ਕਿਹਾ ਨੁਕਸਾਨ ਥੋੜ੍ਹਾ ਹੈ। ਫੋਟੋ ਖਿੱਚ ਬਾੜੀ ਤੇ ਸਸਤੀ ਹੁੰਦੀ, ਦੁੱਧ ਬੜਾ ਜਿਹਾ ਖਾਲੀ।
ਕੁਛ ਬੱਚੇ ਜੋਗਾ ਵੀ ਰਹਿੰਦੇ ਵੀਰ ਜੀ।
ਆਹ ਵੇਖੋ ਤਾਂ ਪੰਜਵਾਂ ਥਣ ਛੱਡਿਆ, ਪੰਜਵਾਂ ਥਣ ਉਹਨੂੰ ਛੱਡਣਾ।
ਠੀਕ ਆ। ਬਾਕੀ ਆਹ ਚਵਾ ਜਿਹੜਾ ਇਹਦਾ।
ਦੋ ਡੰਗ ਚੋ ਕੇ ਤਸੱਲੀ ਕਰਕੇ ਖੜੇ ਵੀਰ ਜੀ, ਅਗਲੀ ਥੋੜੀ ਤਸੱਲੀ ਕਰਕੇ ਦਵਾਂਗੇ।
ਹਾਂਜੀ, ਆਪਣੀ ਦੋ ਡੰਗ ਚੋ ਕੇ ਖੜੇ ਤੇ ਆਪਾਂ ਤੁਹਾਨੂੰ ਉਦਾਂ ਹੀ ਬਸ ਚਵਾ ਥਣ ਵੇਖ ਲਓ ਚੰਗੇ।
ਹਾਂ ਤੇ ਅਸੀਂ ਵਿਖਾਇਆ ਵੀ ਚਲੋ ਥਣ ਵੇਖ ਲੈ, ਉਹਦੇ ਪੰਜਵੇਂ ਬੱਚੇ ਕੋਈ ਗੱਲ ਨਹੀਂ, ਫਿਰ ਧਾਰ ਨਾਲ ਆਉਂਦੀ ਇਹ ਫਲਾਂ ਤਾਂ ਵਿਖਾਇਆ।
ਹਾਂਜੀ ਹਾਂਜੀ,
ਉਹ ਚੋ ਕੇ ਤਸੱਲੀ ਕਰੀ ਸਾਡੇ ਘਰੇ, ਸਾਈ ਪਾਵੇ ਦੋ ਡੰਗ ਚੋਵੇ ਮੇਰੇ ਘਰੇ।
ਠੀਕ ਆ।
ਜਿਹੜਾ ਥੱਲੇ ਬੈਠੂ ਝੋਟੀ ਤੇ ਛੱਡ ਕੇ ਨਾ ਜਾਊ ਜਦੋਂ ਜਵਾਬ ਦਮਾ ਝੋਟੀ ਨੂੰ।
ਠੀਕ ਹੈ ਵੀਰ ਜੀ, ਫਿਰ ਦੱਸੀਏ ਤਾਂ ਮੁੱਲ ਫਿਰ।
ਠੀਕ।
ਚਵਾਈ ਲਗਭਗ ਹੋ ਹੀ ਗਈ ਆ।
ਇੱਕ ਮਿੰਟ ਦਾ ਦੋ ਡੰਗ ਚੋਗੇ ਕੋਈ ਵੀਰ ਜੀ ਤਸੱਲੀ ਕਰਕੇ ਖੜੇ,
ਆਪਣੇ ਕੋਲ ਦੋ ਡੰਗ ਚੋ ਕੇ ਖੜੇ। ਇਹ ਤੇ ਆਪਾਂ ਤੁਹਾਨੂੰ ਚਵਾ ਦਿਖਾਇਆ ਵਾ ਸਿਰਫ ਕਿ ਜਿਹੜਾ ਵਾ ਕਿੱਦਾਂ ਹੋਣੀ ਆ।
ਤਸੱਲੀ ਕਰਕੇ। ਸਾਰਾ ਜੈਡ ਬਲੈਕ ਆ।
ਤੇ ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਮੁੱਲ ਫਿਰ?
ਵੇਖ ਲਓ ਵੀਰ ਜੀ, ਵੱਡੀ ਝੋਟੀ ਆ, ਸਾਰੀ ਜੈਡ ਬਲੈਕ, ਬੱਚਾ ਵੇਖ ਲਓ ਸਾਰਾ ਜੈਡ ਬਲੈਕ ਆ ਮਗਰ।
ਹਾਂਜੀ ਹਾਂਜੀ।
ਮੁੱਲ ਇਹਦਾ ਪਚਾਸੀ ਹਜ਼ਾਰ।
ਪਚਾਸੀ ਹਜ਼ਾਰ ਆ।
ਹਾਂਜੀ, ਅੱਸੀ ਦੇਵਾਂਗੇ।
ਤੇ ਕਿੰਨੇ ਦੀ ਯੈਸ ਨੋ ਕਰਨੀ? ਅੱਛਾ, ਅੱਸੀ ਹਜ਼ਾਰ ਦੀ।
ਹਾਂਜੀ,
ਤੇ ਕਰਨਾ ਵਿੱਚ ਮਾਨਤਾ ਹੋਰ?
ਦੱਸੋ ਕਿੰਨਾ ਕਰ ਦਈਏ?
ਹੁਣ ਮੌਕੇ ਤੇ ਪੱਕਾ ਕਿੰਨਾ ਦੁੱਧ?
ਹਾਂ ਨਾ ਦੁੱਧ ਵੀਰ ਜੀ ਬੱਚੇ ਦਾ ਕੱਢ ਕੇ ਦਸ ਕਿਲੋ ਹੋਊਗਾ,
ਅੱਛਾ, ਦਸ ਲੀਟਰ ਹੈਗਾ ਪੱਕਾ ਦੁੱਧ।
ਬੱਚੇ ਦਾ ਕੱਢ ਕੇ ਠੰਡਾ ਕਰਕੇ
ਤੇ ਯੈਸ ਨੋ ਹੀ ਕਰੋ ਫਿਰ।
ਅੱਸੀ ਹਜ਼ਾਰ ਛੱਡ ਦਈਏ।
ਯਾਰ ਹੋਰ ਛੱਡ ਦਿਓ, ਅਠੱਤਰ ਦੀ ਦੇ ਦੀ।
ਹਾਂ ਨਾ ਵੀਰ ਜੀ, ਪਝੱਤਰ ਹਜ਼ਾਰ ਦੀ ਝੋਟੀ ਦੇਣੀ ਆ, ਜੇ ਕੋਈ ਚੁਹੱਤਰ ਵੀ ਕਹੂਗਾ ਤਾਂ ਵੀ ਨਹੀਂ ਦੇਣੀ।
ਅੱਛਾ, ਠੀਕ ਆ।
ਵੱਡੀ ਝੋਟੀ ਆ, ਹਰੀ ਝੋਟੀ ਕੋਈ ਲੱਖ ਦੀ ਵੀ ਦੇ ਦੂਗਾ ਦੁਕਾਨ 'ਚ।
ਤੇ ਦੁੱਧ ਕਿੰਨਾ ਕਰੀ ਜਾਊਗੀ?
ਦੁੱਧ ਵੀਰ ਜੀ ਤੇਰਾਂ ਚੌਦਾਂ ਕਿਲੋ ਝੋਟੀ ਚੋੜੂ, ਨਾੜੂ ਤੋਂ ਬੱਚਾ ਜੇ।
ਠੀਕ ਹੈ ਜੀ, ਤਾਜ਼ਾ ਹੀ ਬੱਚਾ ਹੈ ਜਿਹੜਾ ਜੀ।
ਹੂੰ
ਤੇ ਤੇ ਹੁਣ ਆ ਗਈ ਜਿਹੜੀ ਚੌਥੇ ਨੰਬਰ ਤੇ ਮੱਝ ਹੈ, ਗੱਭਣ ਜੇ ਵੀਰ ਜੀ?
ਇਹ ਹਾਂ, ਇਹ ਗੱਭਣ ਤਿਆਰ ਜੇ ਝੋਟੀ।
ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਦੁੱਧ ਵੀਰ ਜੀ ਬਾਰਾਂ ਤੇਰਾਂ ਕਿਲੋ ਦਊਗੀ, ਦੂਜਾ ਸੂਆ ਸੂਣਾ ਜੀ।
ਤੋਰੋ ਫਿਰ ਇਹਨੂੰ।
ਉਹ ਦੂਜੀ ਲਿਆ ਪਹਿਲਾਂ।
ਮੰਮਾ ਮੈਂ ਜੀ ਹੋਏ ਨਹੀਂ ਇੱਥੇ ਇਕੱਠੀ, ਫਿਰ ਬੁੱਢੀਆਂ ਲੱਗਣੀਆਂ। ਜਾ ਦੂਜੀ ਫੜ ਕੇ ਲਿਆ ਯਾਰ। ਪੁੱਤ ਲੈ ਆਉਣਾ ਮੇਰੀ ਜਾਨ, ਪੁੱਤ ਲੈ ਆਉਣਾ ਆ। ਅੱਜ ਮੇਰੀ ਬੁੱਕਲ ਲੋਕਾਂ ਦੇ ਘਰ ਚਾਹ ਪੀਣੀ।
ਇੱਕ ਵਾਰੀ ਵੀਰ ਜੀ ਲੈ ਜਾਓ ਉੱਥੋਂ ਅੱਗੇ ਬਾਹਰੋਂ ਘੁਮਾ ਲਿਓ।
ਮੇਰੇ ਤੇ ਆ ਪੈਂਦੀ ਚਾਹ ਪੀਣ।
ਅੱਜ ਲੈ ਆਓ।
ਬਹੁਤ ਚੰਗੀ। ਮੈਂ ਦੁੱਧ ਪਹਿਲਾਂ ਨੇ ਉਹਦੇ ਬਾਰਾਂ ਕਿਲੋ ਦੁੱਧ, ਤੇਰਾਂ ਚੌਦਾਂ ਕਿਲੋ ਚਵਾਊਗੀ ਝੋਟੀ, ਉਹ ਸਾਫ ਸੁਥਰੀ ਹੈ।
ਠੀਕ ਆ। ਤੇ ਇਹਦਾ ਮੁੱਲ ਫਿਰ?
ਇਹਦਾ ਮੁੱਲ ਪਝੱਤਰ ਹਜ਼ਾਰ ਜੀ।
ਪਝੱਤਰ ਹਜ਼ਾਰ ਆ। ਤੇ ਇਹ ਕਿੰਨੇ ਦੀ ਯੈਸ ਨੋ ਕਰਨੀ ਆ?
ਹਾਂਜੀ, ਹਾਂ ਨਾ ਬਹੱਤਰ ਹਜ਼ਾਰ ਦੀ ਦੇ ਦਈਏ,
ਸੱਤਰ ਦੀ ਦੇ ਦਈਏ।
ਥੋੜੀ ਹੋਊਗੀ, ਵੱਡੀ ਝੋਟੀ ਆ।
ਠੀਕ ਹੈ ਜੀ। ਤੇ ਆਹ ਮੱਝ ਜੀ ਜਿਹੜੀ ਹੁਣ ਇਹ ਗੱਭਣ ਹੈ ਨਾ?
ਇਹ ਵੀ ਤਿਆਰ ਆ। ਇਹ ਵੀਰ ਜੀ ਚੌਦਾਂ ਪੰਦਰਾਂ ਕਿਲੋ ਦੁੱਧ ਦਿੱਤਾ ਤਾਂ ਤੀਜਾ ਸੂਆ ਮੈਂ ਇਹਨੇ ਸੁਣਾ ਨੀਲੀ ਰਾਵੀ ਦੀ ਵੇਖੋ,
ਨੀਲੀ ਦੀ ਮੱਝ ਆ, ਭਾਰੀ ਮੱਝ ਆ ਜਿਹੜੀ ਇਹ ਵੀ।
ਕੱਲੀ ਹੱਥ ਜਾਊਗੀ।
ਤੇ ਆ ਥੱਲੇ ਵੀ ਦੇਖ ਸਕਦੇ, ਚੰਗੀ ਭਰਨ ਦੀ ਆ ਇਹ ਵੀ।
ਡੱਡੇ ਤੇ ਮਾਰ ਸਾਲਿਆ, ਡੱਡੇ ਤੇ ਮਾਰ।
ਇਹ ਵੀਰ ਜੀ ਕਿੰਨੇ ਕੁ ਦੁੱਧ ਵਾਲੀ ਆ?
ਇਹ ਦੁੱਧ ਵੀਰ ਜੀ ਪੰਦਰਾਂ ਪਲੱਸ ਵਾਲੀ ਆ, ਵੱਡੀ ਨਹੀਂ ਆ, ਹਾਲੇ ਪੰਜ ਚਾਰ ਦਿਨ ਲੈਂਦੀ ਆ।
ਅੱਛਾ ਜੀ।
ਬਾਕੀ ਗੱਬਾਂ ਦੀ ਥਣਾਂ ਦੀ ਪਿੱਛੇ ਦੀ ਗਰੰਟੀ ਦੇਵਾਂਗੇ।
ਆ ਚਿਹਰਾ ਇਹਦਾ ਦੇਖ ਸਕਦੇ ਜੀ।
ਰਾਜਾ ਵੇਖੋ ਜੀ ਮੈਂ ਕਿੱਥੇ ਪਲਦੀ ਆ।
ਚੱਲ ਆ ਇੱਧਰਲੇ ਬੰਨੇ ਚੱਡੇ ਚੁੱਡੇ ਤੇ ਮਾਰ ਧਾਰ ਨਾ ਮਾਮਾ।
ਬਾਕੀ ਉਤਰ ਇਹ ਆ ਵੀ ਮੱਝ ਭਾਰੀ ਆ ਉਤਰਾ।
ਸੱਠ ਹਜ਼ਾਰ ਦੀ ਵੀਰ ਜੀ ਉਦਾਂ ਹੀ ਐਵੇਂ ਨਾ ਵਜਨ ਹੈਗਾ।
ਆ ਵੀ ਬਣ ਡਿਆ ਈ, ਵੇਖ ਲਾ ਹੁਣ ਕੱਪੜੇ ਨਾਲ ਕਿੱਡਾ ਵਧੀਆ ਹੋਣ ਡਿਆ। ਆ ਵੇ ਆ ਆ ਵੇ ਹੁਣ ਮਾਰ ਮਾਰ ਕੱਪੜਾ ਮਾਰੀ ਜਾ।
ਆਜੋ ਲੈ ਆਓ ਵੀਰ ਜੀ। ਬਾਕੀ ਥਣ ਵੀ ਚੰਗੇ ਗੈਪ ਤੇ ਲੱਗਾ ਆ। ਛੇ ਵੀ ਆਈ ਕਿਤੇ ਸਾਂਭ ਵਾਲੀ ਜਗ੍ਹਾ ਤੋਂ ਆ। ਤੇ ਇਹਦਾ ਮੁੱਲ ਫਿਰ?
ਇਹਦਾ ਮੁੱਲ ਤੇ ਪੂਰਾ ਲੱਖ ਹੀ ਜੇ।
ਅੱਛਾ,
ਹਾਂਜੀ, ਮੈਂ ਵੇਖੋ ਕਿਦਾਂ ਦੀ ਥਾਂ ਦੇ ਵੇਖੋ ਕਿਦਾਂ ਲੱਗਾ।
ਬਾਕੀ ਥੱਲਿਓਂ ਚੰਗੀ ਆ ਤਰ੍ਹਾਂ, ਪਿੱਠ ਪੁੜੇ ਤੋਂ ਵੀ ਚੰਗੀ ਆ।
ਇਹ ਹਫਤਾ ਨਹੀਂ ਮੈਂ ਸੁਣਦੀ।
ਤੇ ਆ ਚਿਹਰਾ ਵੀ ਇੱਕ ਵਾਰੀ ਚੰਗੀ ਤਰ੍ਹਾਂ ਦੇਖ ਸਕਦੇ ਜੇ ਇਹਦਾ। ਕਿੰਨੇ ਦੀ ਦੇਣੀ ਆ ਫਿਰ ਇਹ?
ਦੱਸੋ ਕਿੰਨੇ ਦੇ ਦੀ?
ਆਪ ਹੀ ਕਰੋ ਕਿੰਨੇ ਦੀ।
ਨੱਬੇ ਦੇ ਦਈਏ?
ਪਚਾਸੀ ਦੀ ਦੇ ਦਈਏ।
ਹਾਂ ਨਾ, ਅੱਸੀ ਹਜ਼ਾਰ ਦੀ ਮੈਂ ਦਵਾਂਗੇ।
ਅੱਛਾ, ਅੱਸੀ ਹਜ਼ਾਰ ਦੀ।
ਹਾਂਜੀ,
ਠੀਕ ਹੈ ਜੀ, ਠੀਕ ਹੈ। ਤੇ ਹੁਣ ਅਗਲੀ ਮੱਝ ਦਿਖਾਈਏ ਫਿਰ,
ਉਹ ਪੰਜ ਤਿਆਰ ਹੈ ਝੋਟੀ।
ਤੋਰੋ ਫਿਰ।
ਵੇਖੋ ਝੋਟੀ ਵੀਰ ਜੀ ਕਿੱਦਾਂ ਦੀ ਹੈ।
ਇਹ ਜੇ ਹੁਣੇ ਹੀ ਆਈ ਆ।
ਅੰਦਰ ਅੰਦਰ ਹੀ
ਬਾਕੀ ਆ ਵੀ ਮੱਝ ਜੇ ਹੁਣੇ ਆਈ ਆ,
ਆ ਦੂਜਾ ਸੂਆ ਦੀ ਝੋਟੀ ਵੇਖੋ ਵੀਰ ਜੀ, ਗੱਬਣ ਤਿਆਰ।
ਗੱਭਣੇ ਆ ਜੇ,
ਵੇਖੋ ਝੋਟੀ ਚੀਜ਼ ਕੀ ਹੈ।
ਜੰਮੀ ਪਲੀ ਚੰਗੀ ਆ ਤਰ੍ਹਾਂ।
ਸ਼ਾਹ ਲੱਗਾ ਗਿਆ ਸਿੰਘ ਕੀ ਆ।
ਉਧਰ ਉਧਰ ਕੱਢ ਖੁੱਲੀ ਤੇ ਉੱਤੇ ਬੰਨਾ ਉਹ ਕੋਈ ਨਹੀਂ ਲੱਗੇ।
ਪੱਠੇ ਕਿਹੜੇ ਆ ਉਥੇ?
ਇੱਧਰ ਔਰਲੀ ਮੈਂ ਇਹਨੂੰ ਪਰੇ ਕਰ। ਵੇਖੋ ਝੋਟੀ, ਦੱਸੋ ਵੀਰ ਜੀ ਕਦੇ ਵੀ ਉਂਗਲ ਧਰਮਦੀ ਝੋਟੀ?
ਬਾਕੀ ਇਹ ਆ ਵੀ ਝੋਟੀ ਚੰਗੀ ਆ ਤਰ੍ਹਾਂ,
ਹਾਂ, ਵੇਖੋ ਝੋਟੀ ਚੀਜ਼ ਕੀ ਹੈ। ਅੱਬਾ ਲਾਈ ਫਿਰਦੀ ਹੈ।
ਤਿਆਰ ਹੀ ਆ, ਬਸ ਛੇਤੀ ਸੂ ਪੈਣਾ ਵਾ ਇਹਨੇ। ਇਹ ਕਿੰਨੇ ਕ ਦੁੱਧ ਵਾਲੀ ਆ?
ਕੱਟ ਦੁੱਧ ਵੀਰ ਜੀ ਘਰ ਵਾਲੇ ਕਹਿੰਦੇ ਪਹਿਲਾਂ ਨੇ ਤੇਰਾਂ ਕਿਲੋ ਦਿੱਤਾ, ਹੁਣ ਪਤਾ ਨਹੀਂ ਜੀ ਦੁੱਧ ਤੇ ਚੌਦਾਂ ਪੰਦਰਾਂ ਕਿਲੋ ਕੀ ਜਾਂਦਾ ਏਡੀ ਝੋਟੀ।
ਅੱਛਾ,
ਵੇਖੋ ਕੱਟ ਵਾਲਾ ਬਹਾਨਾ ਆ।
ਠੀਕ ਆ। ਕਿੰਨੇ ਦੀ ਕਰਨੀ ਜੈਸ ਨੋ ਇਹ ਫਿਰ?
ਇੱਧਰ ਪਰੇ ਕਰ ਭੋਲਾ। ਇੱਧਰ ਵੇਖੋ ਝੋਟੀ ਦਾ ਲੇਵਾ, ਵੇਖੋ ਅੰਤੇ ਝੋਟੀ ਵੇਖੋ।
ਜੈਸ ਨੋ ਕਿੰਨੇ ਦੀ ਕਰਦੀ ਹੈ ਫਿਰ?
ਪਚਾਨਵੇਂ ਹਜ਼ਾਰ ਦੀ ਦੇ ਦਈਏ।
ਨਹੀਂ, ਫਿਰ ਵਿੱਚੋਂ ਕਰੀਏ ਮਾਨਤਾ ਨਾਲ
ਦੱਸੋ ਗੱਲਾਂ ਕਰਦੀ ਝੋਟੀ ਕੇ ਬੰਨੇ ਵੀ ਉਂਗਲ ਨਹੀਂ ਧਰਾਉਂਦੀ ਹੜਾ।
ਨੱਬੇ ਦੀ ਦੇ ਦਈਏ।
ਪਚਾਸੀ ਹਜ਼ਾਰ ਦੀ ਝੋਟੀ ਹਾਂ ਨਾ, ਪਚਾਸੀ ਹਜ਼ਾਰ ਦੀ ਝੋਟੀ ਦੇਣੀ, ਸਵਾ ਕੇ ਝੋਟੀ ਲੱਖ ਦੀ ਵੇਚਾਂਗੇ।
ਅੱਛਾ, ਪਚਾਸੀ ਹਜ਼ਾਰ ਦੀ।
ਵੇਖੋ ਥਾਂ ਲੇਵਾ ਝੋਟੀ ਨੂੰ ਕੀ ਲੱਗਾ।
ਠੀਕ ਹੈ। ਤੇ ਬਾਕੀ ਝੋਟੀ ਫੱਬਦੀ ਆ, ਤੇ ਹੁਣ ਹੁਣ ਦੋ ਤੋਕੜਾਂ ਗੱਭਣਾਂ ਰਹਿ ਗਈਆਂ ਜੀ।
ਦੋ ਵੀਰ ਜੀ ਤੋਕੜਾਂ ਗੱਭਣਾਂ ਰਹਿ ਗਈਆਂ, ਇੱਕ ਨੂੰ ਪੰਜਵਾਂ ਮਹੀਨਾ ਲੱਗਣ ਵਾਲਾ ਆ ਤੇ ਇੱਕ ਨੂੰ ਚੌਥਾ ਮਹੀਨਾ।
ਅੱਛਾ, ਚਲੋ ਆਹੀ ਦਿਖਾ ਦਈਏ ਪਹਿਲਾਂ, ਖੋਲੋ ਫਿਰ।
ਬੋਲੋ।
ਇਹ ਕਿੰਨੇ ਚਿਰ ਦੀ ਚੈੱਕ ਪਾਸ ਆ?
ਇਹਨੂੰ ਵੀਰ ਜੀ ਪੰਜਵਾਂ ਮਹੀਨਾ ਲੱਗਣ ਵਾਲਾ ਆ, ਇੱਕ ਅੱਧੇ ਦਿਨ ਚ ਜ਼ਿਆਦਾ ਲੱਗ ਗਿਆ ਤੇ ਲੱਗਣਾ ਆ।
ਚੌਂ ਦੀ ਗੱਭਣ ਆ ਨਾ ਹੁਣ।
ਚੌਵਾਂ ਦੀ ਚੈੱਕ ਪਾਸ ਕਰਕੇ ਖੜੇ, ਤਸੱਲੀ ਕਰਕੇ ਖੜੇ, ਦੁੱਧ ਛੇ ਕਿਲੋ ਆਂਦੇ ਪੰਜ ਕਿਲੋ ਕਰਕੇ ਦੇਣੀ ਆ। ਉਹਨਾਂ ਘਰੇ ਪਹਾੜੇ ਤੇ ਮਿਲਦੀ, ਬਗਾਨੇ ਥਾਂ ਜਾ ਕੇ ਟੀਕਾ ਵੀ ਲੈ ਸਕਦੀ ਹੈ।
ਠੀਕ ਹੈ, ਠੀਕ ਆ।
ਬਾਕੀ ਥਣਾਂ ਦੀ ਬਿਲਕੁਲ ਸਾਫ ਸੁਥਰੀ ਹੋਊਗੀ, ਉਹਦੀ ਗਰੰਟੀ ਦੇਵਾਂਗੇ ਗੱਭਣ ਦੀ ਥਣਾਂ ਦੀ।
ਬਾਕੀ ਸੱਜਰ ਨੇ ਦੁੱਧ ਇਹਨੇ ਚੰਗਾ ਕੱਢਿਆ ਨਾ।
ਦੁੱਧ ਵੀਰ ਜੀ ਬਾਰਾਂ ਤੇਰਾਂ ਕਿਲੋ ਦਿੰਦੀ।
ਠੀਕ ਹੈ ਜੀ। ਇਹ ਆ ਵੀ ਜਿਹੜਾ ਕੋਈ ਸਾਂਭ ਲੂਗਾ ਤੇ ਜਿੰਨੇ ਚਿਰ ਨੂੰ ਇਹਨੇ ਸੂਣਾ ਵਾ, ਇਹਨੇ ਰਾਜੀ ਵੀ ਹੋ ਜਾਣਾ ਵਾ ਤੇ ਦੁੱਧ ਵੀ ਇਹਨੇ ਸਾਰਾ ਸਿਆਲ ਦੇਈ ਜਾਣਾ ਵਾ।
ਝੋਟੀ ਆ ਜੀ, ਬਹੁਤ ਚੰਗੀ ਝੋਟੀ।
ਉਸ ਤਰ੍ਹਾਂ ਇਹ ਆ ਵੀ ਥੱਲਿਓਂ ਥਣਾਂ ਦਾ ਸਾਈਜ਼ ਗੈਪ ਚੰਗਾ ਆ, ਸਾਂਭਣ ਵਾਲੀ ਝੋਟੀ ਆ ਜਿਹੜੀ, ਮੂੰਹ ਮੱਥੇ ਲੱਗਦੀ ਆ। ਉਸ ਤਰ੍ਹਾਂ ਕਿਤੇ ਅੰਦਰ ਵੱਜੀ ਰਹੀ ਆ। ਇੱਕ ਮਿੰਟ ਰੋਕਿਓ। ਤੇ ਬਾਕੀ ਆ ਥਣ ਇਹਦੇ ਇੱਕ ਵਾਰੀ ਦੇਖ ਸਕਦੇ ਲਾਗੇ ਤੋਂ, ਤੇ ਮਿਲਕ ਮੇਨ ਵੀ ਇਹਦੀ ਦੇਖ ਸਕਦੇ ਜੀ। ਚਲੋ ਲੈ ਜਾਓ ਬੰਦ ਫਿਰ ਇਹਨੂੰ।
ਬੰਦੇ
ਕਿੰਨਾ ਫਿਰ ਵੀਰ ਜੀ ਇਹਦਾ ਮੁੱਲ?
ਮੁੱਲ ਦਾ ਵੀਰ ਜੀ ਪਚਵੰਜਾ ਹਜ਼ਾਰ ਜੀ।
ਅੱਛਾ, ਤੇ ਇਹ ਕਿੰਨੇ ਦੀ ਦੇਣੀ ਆ?
ਹਾਂਜੀ, ਦੱਸ ਦਿਓ ਜਿੰਨੇ ਕੋ ਦੇ ਦਿੰਦੇ।
ਆਪ ਹੀ ਕਰ ਦਿਓ ਫਿਰ,
ਇਹ ਪੰਜਾਹ ਹਜ਼ਾਰ ਦੇ ਦਈਏ,
ਕਰ ਦਿਓ ਵਿੱਚੋਂ ਕੋਈ ਹਜ਼ਾਰ ਦੋ ਹਜ਼ਾਰ ਛੋਟ।
ਹਜ਼ਾਰ ਕਰ ਦਾਂਗੇ।
ਅੱਛਾ, ਚਲੋ ਬਾਕੀ ਅੜਤਾਲੀ ਹਜ਼ਾਰ ਦੀ ਦੇ ਦੇਣੀ ਹੈ।
ਹਾਂਜੀ, ਅੜਤਾਲੀ ਹਜ਼ਾਰ ਦੀ ਹਾਂ ਨਾ ਹੀ ਦੇਵਾਂਗੇ। ਹਾਂਜੀ,
ਠੀਕ ਹੈ ਜੀ। ਤੇ ਹੁਣ ਇੱਕ ਆਹ ਤੋਕੜ ਗੱਭਣ ਰਹਿ ਗਈ, ਇਹਨੂੰ ਚੌਥਾ ਲੱਗਾ, ਤਿੰਨਾਂ ਦੀ ਚੈੱਕ ਪਾਸ ਆ।
ਇਹਨੂੰ ਚੌਥਾ ਮਹੀਨਾ ਲੱਗਾ ਜੀ। ਚੈੱਕ ਕਰਾ ਕੇ ਲਈਆਂ ਵੀਰ ਜੀ, ਚੈੱਕ ਕਰਾ ਕੇ ਲਿਆਂਦੀ ਆ।
ਕਿੰਨੇ ਦਿਨਾਂ ਤੱਕ ਕੋਈ ਚੈੱਕ ਕਰਾ ਲੇ?
ਇਹਨੂੰ ਭਾਵੇਂ ਵੀਰ ਜੀ ਅਸੀਂ ਰਾਤੀ ਚੈੱਕ ਕਰਾਈ, ਜਦੋਂ ਮਰਜ਼ੀ ਕੋਈ ਕਰਾ ਲਏ ਹੋਣੇ ਜੀ। ਆਈ ਰਾਤੀ ਚੈੱਕ ਕਰਾ ਕੇ ਤੇ ਫਿਰ ਹੁਣ ਲਿਆ, ਦੋਵਾਂ ਦਿਨਾਂ ਦਿਨਾਂ ਤੱਕ ਕਰਾ ਲਏ ਭਾਵੇਂ।
ਅੱਛਾ, ਦੋ ਤਿੰਨ ਦਿਨਾਂ ਦੇ ਵਿੱਚ ਕੋਈ ਚੈੱਕ ਕਰਾ ਲੇ।
ਹਾਂਜੀ ਹਾਂਜੀ, ਤਿੰਨਾਂ ਮਹੀਨੇ ਬਿਲਕੁਲ ਚੈੱਕ ਪਾਸ ਹੋਊਗੀ।
ਤੋਰ ਦੋ ਫਿਰ ਇਹਨੂੰ ਵੀ।
ਦੁੱਧ ਦੇ ਥੱਲੇ ਵੀਰ ਜੀ ਸੱਤ ਕਿਲੋ ਆਂਦੇ, ਛੇ ਕਿਲੋ ਕਰਕੇ ਦੇਣੀ ਜੀ।
ਇਹ ਛੇ ਕਿਲੋ ਦੇ ਹਿਸਾਬ ਨਾਲ ਕਹਿੰਦੇ ਦਵਾਂਗੇ।
ਦੂਜੇ ਸੂਏ ਝੋਟੀ ਸੂਣੀ ਹੁਣ ਤੇ ਪਹਿਲਾਂ ਨੇ ਦੁੱਧ ਬਾਰਾਂ ਕਿਲੋ ਦਾ ਰਿਕਾਰਡ ਹੈ। ਝੋਟੀ ਵੇਖੋ ਚੀਜ਼ ਵੀ ਆ।
ਬਾਕੀ ਥਣ ਇਹਦੇ ਕੋਲ ਵੀ ਚੰਗਾ ਲੱਗਾ ਹੈ। ਇਹ ਆ ਵੀ ਬਾਕੀ ਆਪਣੀ ਚਵਾਈ ਕਰਕੇ ਖੜੋ, ਆਪਣੀਆਂ ਪਾਸ ਕਰਕੇ ਖੜੋ।
ਉਧਰ ਹੀ ਲੈ ਜਾ
ਬਾਕੀ ਫੱਬਦੀ ਆ ਝੋਟੀ। ਇੱਕ ਮਿੰਟ ਰੋਕਦੇ, ਇਹਦੇ ਵੀ ਥਣ ਦਿਖਾ ਦਈਏ ਲਾਗੇ ਤੋਂ। ਆਹ ਥਣ ਦੇਖ ਸਕਦੇ ਜੇ ਇਹਦੇ ਲਾਗੇ ਤੋਂ ਇੱਕ ਵਾਰੀ। ਲੈ ਜਾਓ ਜੀ,
ਬੰਨ
ਲੈ ਜਾਓ।
ਆ ਉਧਰ ਹੀ ਛੱਡ ਕੇ ਬੰਨ ਫੜ।
ਤੇ ਥਣ ਥੁਣ ਵੀਰ ਜੀ ਓਕੇ ਸਾਰੀਆਂ ਦੇ।
ਬਿਲਕੁਲ ਓਕੇ ਵੀਰ ਜੀ, ਓਕੇ।
ਤੇ ਇਹਦਾ ਮੁੱਲ ਫਿਰ
ਇਹਦਾ ਮੁੱਲ ਸੱਠ ਹਜ਼ਾਰ।
ਸੱਠ ਹਜ਼ਾਰ ਆ।
ਹਾਂਜੀ, ਸਿੰਗਰ ਵਾਲੇ ਭਈਆ।
ਤੇ ਕਿੰਨੇ ਦੀ ਕਿੰਨੇ ਦੀ ਕਰਨੀ ਹੈ ਫਿਰ?
ਇਹ ਪਚਵੰਜਾ ਹਜ਼ਾਰ ਦੀ ਝੋਟੀ ਦੇਣੀ।
ਪਚਵੰਜਾ ਹਜ਼ਾਰ ਦੀ। ਕਿ ਕਰਨੀ ਮੌਕੇ ਤੇ ਛੋਟ ਛਾਟ ਹੋਰ?
ਜੋੜਾ ਕੋ ਲਊਗਾ ਤਾਂ ਲੱਖ ਦਾ ਵੀਰ ਜੀ, ਪੂਰਾ ਲੱਖ ਦਾ।
ਅੱਛਾ, ਫਿਰ ਲੱਖ ਦਾ। ਠੀਕ ਹੈ ਜੀ।
ਹਾਂਜੀ ਬਾਜੀ
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ? ਠੀਕ ਹੈ ਵੀਰ ਜੀ। ਤੇ ਬਾਕੀ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ, ਤੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਤਸੱਲੀ ਕਰਕੇ ਪਸ਼ੂ ਖਰੀਦੋ ਜੀ।
ਗੱਲਾਂ ਪੂਰੀਆਂ।